ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੈਂ 22 ਸਾਲ ਦੀ ਔਰਤ ਹਾਂ। ਮੇਰਾ ਪਤੀ ਮੈਨੂੰ ਹਰ ਰੋਜ਼ ਕੁੱਟਦਾ ਸੀ। ਨਿਰਾਸ਼ ਹੋ ਕੇ ਮੈਂ ਆਟੋ ਚਲਾਉਣੀ ਸ਼ੁਰੂ ਕਰ ਦਿੱਤੀ। ਇੱਕ ਅਣਜਾਣ ਵਿਅਕਤੀ ਹਰ ਰੋਜ਼ ਮੇਰੀ ਆਟੋ ਵਿੱਚ ਦਫ਼ਤਰ ਜਾਂਦਾ ਸੀ ਤੇ ਹਰ ਸਮੇਂ ਮੈਨੂੰ ਘੂਰਦਾ ਰਹਿੰਦਾ ਸੀ। ਇੱਕ ਰਾਤ ਉਹ ਆਪਣੇ ਦੋ ਦੋਸਤਾਂ ਨਾਲ ਮੇਰੀ ਆਟੋ ਵਿੱਚ ਬੈਠ ਗਿਆ। ਉਹਨਾਂ ਨੇ ਇੱਕ ਸੁੰਨਸਾਨ ਜਗ੍ਹਾ ਤੇ ਆਟੋ ਰੋਕ ਕੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਤੇ ਮੈਨੂੰ ਵੀ ਸ਼ਰਾਬ ਪਿਆ ਦਿੱਤੀ ਸੀ। ਇਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜੋ ਵੀ ਕੀਤਾ, ਮੇਰੀ ਚੀਕ ਨਿਕਲ ਗਈ। ਮੇਰਾ ਨਾਮ ਜੋਤੀ ਹੈ। ਮੇਰਾ ਪਿਤਾ ਇੱਕ ਸ਼ਰਾਬੀ ਸੀ ਤੇ ਜੋ ਵੀ ਪੈਸਾ ਕਮਾਉਂਦਾ ਸੀ, ਉਹ ਜੂਏ ਵਿੱਚ ਖਰਚ ਕਰ ਦਿੰਦਾ ਸੀ। ਉਹ ਜੂਏ ਦਾ ਇੰਨਾ ਆਦੀ ਸੀ ਕਿ ਹੌਲੀ-ਹੌਲੀ ਸਾਡਾ ਜੀਣਾ ਮੁਸ਼ਕਲ ਹੋ ਗਿਆ ਸੀ। ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਭਾਂਡੇ ਸਾਫ਼ ਕਰਦੀ ਸੀ ਤੇ ਉਸ ਨੂੰ ਕੰਮ ਤੋਂ ਜੋ ਵੀ ਪੈਸਾ ਮਿਲਦਾ ਸੀ, ਮੇਰਾ ਪਿਤਾ ਉਸ ਨੂੰ ਜੂਏ ਵਿੱਚ ਖਰਚ ਦਿੰਦਾ ਸੀ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਕਿ ਇੱਕ ਆਦਮੀ ਸਾਡੇ ਘਰ ਵਿੱਚ ਆਇਆ। ਉਦੋਂ ਮੇਰੀ ਉਮਰ ਸਿਰਫ 18 ਸਾਲਾਂ ਦੀ ਸੀ। ਘਰ ਆਉਂਦਿਆਂ ਹੀ ਉਸਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਖਿੱਚਣਾ ਸ਼ੁਰੂ ਕਰ ਦਿੱਤਾ। ਮੈਂ ਬਹੁਤ ਡਰ ਗਈ ਤੇ ਚੀਕਣਾ ਸ਼ੁਰੂ ਕਰ ਦਿੱਤਾ। ਮੇਰੀ ਮਾਂ ਮੈਨੂੰ ਬਚਾਉਣ ਆਈ ਸੀ। ਉਸਨੇ ਮੇਰੀ ਮਾਂ ਨੂੰ ਵੀ ਧੱਕਾ ਮਾਰ ਦਿੱਤਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਆਦਮੀ ਮੈਨੂੰ ਕਿੱਥੇ ਖਿੱਚ ਕੇ ਲਿਜਾ ਰਿਹਾ ਹੈ ਤੇ ਉਹ ਕੌਣ ਸੀ। ਪਤਾ ਨਹੀਂ ਮੇਰੇ ਪਿਤਾ ਕਿੱਥੇ ਸਨ। ਉਦੋਂ ਮੇਰਾ ਪਿਤਾ ਸ਼ਰਾਬੀ ਉੱਥੇ ਪਹੁੰਚ ਗਏ। ਮੈਂ ਆਪਣੇ ਪਿਤਾ ਨੂੰ ਬਚਾਉਣ ਲਈ ਕਹਿਣ ਲੱਗੀ। ਇਸ ਤੇ ਉਹ ਆਦਮੀ ਹੱਸਦੇ ਹੋਏ ਕਹਿਣ ਲੱਗਾ ਕਿ ਤੇਰੇ ਪਿਤਾ ਨੇ ਤੈਨੂੰ ਜੂਏ ਵਿੱਚ ਹਾਰਿਆ ਹੈ, ਹੁਣ ਤੂੰ ਸਿਰਫ ਮੇਰੀ ਹੈ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮੇਰੇ ਪਿਤਾ ਨੇ ਮੈਨੂੰ ਦਾਅ ਤੇ ਲਾਇਆ। ਕੀ ਮੈਂ ਕੋਈ ਚੀਜ਼ ਹਾਂ? ਹਰ ਬੱਚੇ ਨੂੰ ਬਚਪਨ ਤੋਂ ਹੀ ਆਪਣੇ ਪਿਤਾ ਦਾ ਪਿਆਰ ਮਿਲਦਾ ਹੈ, ਪਰ ਮੈਨੂੰ ਬਚਪਨ ਤੋਂ ਹੀ ਕੁੱਟ ਪਈ ਤੇ ਹਰ ਪੈਂਦੀ ਕੁੱਟ ਨਾਲ ਤਕੜੀ ਹੋ ਗਈ। ਮੈਂ ਉਸ ਆਦਮੀ ਨੂੰ ਧੱਕਾ ਦੇ ਦਿੱਤਾ ਤੇ ਭੱਜਣ ਲੱਗੀ। ਦੌੜਦੀ ਹੋਈ ਮੈਂ ਇੱਕ ਪਾਰਕ ਦੇ ਕੋਲ ਪਹੁੰਚ ਗਈ। ਉਸ ਆਦਮੀ ਨੇ ਆਪਣੇ ਦੋ ਗੁੰਡਿਆਂ ਨੂੰ ਮੇਰੇ ਪਿੱਛੇ ਲਗਾ ਦਿੱਤਾ ਤੇ ਉਹ ਮੈਨੂੰ ਜ਼ਬਰਦਸਤੀ ਚੁੱਕ ਕੇ ਬਲਵੰਤ ਦੇ ਘਰ ਲੈ ਆਏ, ਜਿਸ ਨੇ ਮੈਨੂੰ ਜੂਏ ਵਿੱਚ ਜਿੱਤਿਆ ਸੀ। ਉਸ ਦੀ ਉਮਰ 30 ਸਾਲ ਦੇ ਕਰੀਬ ਸੀ ਤੇ ਉਸਨੇ ਮੇਰੇ ਨਾਲ ਵਿਆਹ ਕਰਵਾ ਲਿਆ। ਮੇਰੇ ਪਿਤਾ ਵਾਂਗ ਮੇਰਾ ਪਤੀ ਵੀ ਇੱਕ ਜੂਏਬਾਜ਼ ਸੀ। ਉਹ ਅਕਸਰ ਸ਼ਰਾਬ ਪੀ ਕੇ ਘਰ ਆਉਂਦਾ ਤੇ ਮੈਨੂੰ ਕੁੱਟਦਾ ਸੀ। ਹੁਣ ਮੈਂ ਆਪਣੇ ਘਰ ਨੂੰ ਚਲਾਉਣਾ ਸੀ, ਇਸ ਲਈ ਮੈਂ ਕਰਜ਼ਾ ਲੈ ਕੇ ਇੱਕ ਆਟੋ ਖਰੀਦ ਲਿਆ ਸੀ। ਇੱਕ ਦਿਨ ਮੈਂ ਆਟੋ ਲੈ ਕੇ ਆਪਣੇ ਘਰ ਆਈ, ਜਿੱਥੇ ਮੇਰੀ ਮਾਂ ਤੇ ਪਿਤਾ ਰਹਿੰਦੇ ਸੀ। ਮੈਂ ਆਪਣੀ ਮਾਂ ਨੂੰ ਮਿਲ ਕੇ ਰੋਣ ਲੱਗੀ ਸੀ। ਉੱਥੇ ਕੁਝ ਦਿਨ ਬਿਤਾਉਣ ਤੋਂ ਬਾਅਦ ਇੱਕ ਰਾਤ ਮੈਂ ਘਰ ਪਰਤ ਰਹੀ ਸੀ। ਰਸਤੇ ਵਿੱਚ ਇੱਕ ਅਣਜਾਣ ਆਦਮੀ ਮੈਨੂੰ ਮਿਲਿਆ। ਉਹ ਮੇਰੇ ਆਟੋ ਵਿੱਚ ਬੈਠ ਕੇ ਆਪਣੇ ਘਰ ਪਹੁੰਚਿਆ ਤੇ ਕਿਰਾਇਆ ਦੇ ਕੇ ਚਲਾ ਗਿਆ। ਉਹ ਬੜਾ ਅਜੀਬ ਆਦਮੀ ਸੀ। ਉਸਨੇ ਅਜੀਬ ਕੱਪੜੇ ਪਾਏ ਹੋਏ ਸੀ ਤੇ ਮੇਰੇ ਵੱਲ ਘੂਰ-ਘੂਰ ਕੇ ਵੇਖ ਰਿਹਾ ਸੀ। ਪਤਾ ਨਹੀਂ ਕਿਉਂ ਮੈਂ ਉਸ ਵਿਅਕਤੀ ਲਈ ਸੋਚਣ ਲੱਗੀ ਸੀ। ਇਹ ਇਸ ਲਈ ਸੀ ਕਿਉਂਕਿ ਉਸਨੇ ਮੈਨੂੰ 200 ਦੇਣ ਦੀ ਜਗ੍ਹਾ ਤੇ 500 ਦਿੱਤੇ ਤੇ ਕਿਹਾ ਸੀ ਕਿ ਬਾਕੀ ਪੈਸੇ ਰੱਖ ਲਵੋ। ਆਖਰ ਉਸਨੇ ਮੈਨੂੰ 300 ਵੱਧ ਕਿਉਂ ਦਿੱਤੇ? ਪਰ ਮੈਂ ਕਿਸੇ ਤਰ੍ਹਾਂ ਪੈਸੇ ਕਮਾਉਣੇ ਸੀ ਤਾਂ ਕਿ ਮੈਂ ਆਟੋ ਦਾ ਲੋਨ ਵਾਪਸ ਕਰ ਸਕਾਂ।
ਮੈਂ ਆਪਣਾ ਬੈਂਕ ਖਾਤਾ ਖੁਲਵਾ ਲਿਆ ਸੀ ਤੇ ਉਸ ਵਿੱਚ ਸਾਰੇ ਪੈਸੇ ਜਮ੍ਹਾਂ ਕਰਵਾਉਂਦੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰਾ ਪਤੀ ਜੂਆ ਖੇਡਦਾ ਹੈ ਤੇ ਉਹ ਮੇਰੇ ਨਾਲ ਮਾਰ-ਕੁੱਟ ਕਰਕੇ ਸਾਰੇ ਪੈਸੇ ਖੋਹ ਕੇ ਜੂਏ ਵਿੱਚ ਹਾਰ ਜਾਵੇਗਾ। ਮੈਨੂੰ ਆਪਣੇ ਪਤੀ ਨਾਲ ਨਫ਼ਰਤ ਸੀ। ਉਹ ਜਦੋਂ ਵੀ ਮੈਨੂੰ ਹੱਥ ਲਾਉਂਦਾ ਸੀ ਤਾਂ ਮੈਂ ਡਰ ਜਾਂਦੀ ਸੀ। ਮੈਂ ਆਪਣੇ ਆਟੋ ਬਾਰੇ ਵੀ ਆਪਣੇ ਪਤੀ ਨੂੰ ਨਹੀਂ ਦੱਸਿਆ ਸੀ। ਮੈਂ ਆਪਣਾ ਆਟੋ ਰਿਕਸ਼ਾ ਆਪਣੇ ਪੇਕਿਆਂ ਦੇ ਘਰ ਰੋਕਦੀ ਸੀ। ਫਿਰ ਵੀ ਮੈਨੂੰ ਡਰ ਲੱਗਿਆ ਰਹਿੰਦਾ ਸੀ ਕਿ ਮੇਰੇ ਪਤੀ ਨੂੰ ਇਸ ਬਾਰੇ ਪਤਾ ਨਾ ਲੱਗ ਜਾਵੇ। ਸਾਡੇ ਵਿੱਚ ਅਕਸਰ ਹੀ ਕੁੱਟਮਾਰ ਹੁੰਦੀ ਰਹਿੰਦੀ ਸੀ ਤੇ ਸ਼ਰਾਬ ਪੀ ਕੇ ਉਹ ਮੈਨੂੰ ਬਹੁਤ ਕੁੱਟਦਾ ਸੀ। ਮੈਂ ਬਹੁਤ ਚਿੰਤਾ ਵਿੱਚ ਰਹਿਣ ਲੱਗੀ ਸੀ। ਇੱਕ ਦਿਨ ਮੈਂ ਆਟੋ ਲੈ ਕੇ ਇੱਕ ਸਵਾਰੀ ਨੂੰ ਉਤਾਰਨ ਤੋਂ ਬਾਅਦ ਇੱਕ ਹੋਰ ਸਵਾਰੀ ਦੀ ਤਲਾਸ਼ ਕਰ ਰਹੀ ਸੀ। ਫਿਰ ਅਚਾਨਕ ਮੇਰੀ ਨਜ਼ਰ ਉਸ ਅਜਨਬੀ ਆਦਮੀ 'ਤੇ ਪਈ। ਮੈਂ ਆਟੋ ਉਸ ਦੇ ਸਾਹਮਣੇ ਖੜ੍ਹਾ ਕਰ ਦਿੱਤਾ। ਮੈਂ ਸੋਚਿਆ ਸ਼ਾਇਦ ਉਹ ਕੋਈ ਆਟੋ ਲੱਭ ਰਿਹਾ ਹੈ। ਉਹ ਮੇਰੇ ਆਟੋ ਵਿੱਚ ਬੈਠ ਕੇ ਆਪਣੇ ਦਫ਼ਤਰ ਕੋਲ ਜਾ ਕੇ ਉਤਰ ਗਿਆ ਸੀ। ਆਟੋ ਤੋਂ ਹੇਠਾਂ ਉਤਰ ਕੇ ਉਸਨੇ ਕਿਹਾ, 6 ਵਜੇ ਆ ਜਾਣਾ, ਮੈਨੂੰ ਘਰ ਛੱਡ ਕੇ ਆਉਣਾ। ਮੈਂ ਬਹੁਤ ਖੁਸ਼ ਹੋ ਗਈ ਸੀ। ਅੱਜ ਵੀ ਉਸ ਆਦਮੀ ਨੇ ਮੈਨੂੰ 50 ਰੁਪਏ ਦੀ ਟਿਪ ਦਿੱਤੀ ਸੀ। ਮੈਂ ਸ਼ਾਮ ਨੂੰ 6 ਵਜੇ ਉਸ ਨੂੰ ਦਫ਼ਤਰ ਤੋਂ ਲੈਣ ਪਹੁੰਚ ਗਈ। ਉਸ ਨੂੰ ਘਰ ਪਹੁੰਚਾ ਦਿੱਤਾ। ਸਾਰੇ ਰਸਤੇ ਉਹ ਸ਼ੀਸ਼ੇ ਵਿੱਚ ਮੈਨੂੰ ਦੇਖ ਰਿਹਾ ਸੀ ਤੇ ਮੈਂ ਉਸ ਨੂੰ ਦੇਖ ਰਹੀ ਸੀ। ਪਤਾ ਨਹੀਂ ਸਾਡੇ ਵਿਚਕਾਰ ਕੀ ਸਬੰਧ ਹੈ। ਸ਼ਾਇਦ ਮੈਂ ਆਪਣੇ ਘਰ ਵਿੱਚ ਬਹੁਤ ਪਰੇਸ਼ਾਨ ਹਾਂ, ਇਸ ਕਾਰਨ ਮੈਂ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ ਹਾਂ ਤੇ ਉਸ ਵੱਲ ਵੇਖਦੀ ਰਹਿੰਦੀ ਹਾਂ। ਉਸਨੇ ਮੈਨੂੰ ਪੱਕੇ ਤੌਰ 'ਤੇ ਕੰਮ 'ਤੇ ਰੱਖ ਲਿਆ ਸੀ ਤੇ ਕਿਹਾ ਸੀ ਕਿ ਮੈਨੂੰ ਹਰ ਰੋਜ਼ ਦਫ਼ਤਰ ਛੱਡ ਕੇ ਆਇਆ ਕਰੋ ਤੇ ਉੱਥੋਂ ਘਰ ਵੀ ਲੈ ਕੇ ਜਾਣ ਲਈ ਕਿਹਾ ਸੀ। ਮੈਂ ਅੰਦਰੋਂ ਬਹੁਤ ਖੁਸ਼ ਸੀ। ਮੈਨੂੰ ਨਾ ਸਿਰਫ ਇੱਕ ਪੱਕਾ ਕੰਮ ਮਿਲ ਰਿਹਾ ਸੀ, ਸਗੋਂ ਉਸ ਆਦਮੀ ਨਾਲ ਸਮਾਂ ਬਿਤਾਉਣ ਦਾ ਮੌਕਾ ਵੀ ਮਿਲ ਰਿਹਾ ਸੀ। ਮੈਨੂੰ ਇਹ ਵੀ ਨਹੀਂ ਪਤਾ ਕਿ ਉਹ ਵਿਅਕਤੀ ਕੌਣ ਹੈ ਤੇ ਮੈਂ ਇਹ ਕੀ ਕਰ ਰਹੀ ਹਾਂ। ਹੁਣ ਮੈਂ ਹਰ ਰੋਜ਼ ਉਸ ਦੇ ਘਰ ਪਹੁੰਚ ਜਾਂਦੀ ਸੀ। ਉਹ ਹਰ ਰੋਜ਼ ਠੀਕ 9 ਵਜੇ ਮੇਰੇ ਆਟੋ ਵਿੱਚ ਬੈਠਦਾ ਸੀ। ਅੱਧੇ ਘੰਟੇ ਦੇ ਰਾਹ ਵਿੱਚ ਉਹ ਮੈਨੂੰ ਦੇਖਦਾ ਰਹਿੰਦਾ ਸੀ। ਮੈਨੂੰ ਕਈ ਵਾਰ ਡਰ ਲੱਗਦਾ, ਪਰ ਕਦੇ-ਕਦੇ ਮੈਨੂੰ ਉਹ ਆਦਮੀ ਚੰਗਾ ਵੀ ਲੱਗਦਾ ਸੀ। ਇੱਕ ਦਿਨ ਮੇਰੇ ਹੱਥ 'ਤੇ ਸੱਟ ਵੇਖ ਕੇ ਉਸਨੇ ਪੁੱਛਿਆ ਕਿ ਇਹ ਸੱਟ ਕਿਵੇਂ ਲੱਗੀ ਹੈ। ਮੈਂ ਕਿਹਾ, ਮੇਰੇ ਪਤੀ ਨੇ ਮੈਨੂੰ ਮਾਰਿਆ ਹੈ। ਉਸਨੇ ਕਿਹਾ ਕਿ ਤੁਸੀਂ ਪੁਲਿਸ ਕੋਲ ਸ਼ਿਕਾਇਤ ਕਿਉਂ ਨਹੀਂ ਕਰਦੇ? ਪਰ ਪੁਲਿਸ ਦੇ ਨਾਂ ਤੋਂ ਹੀ ਮੈਂ ਘਬਰਾ ਗਈ। ਮੈਂ ਨਹੀਂ ਚਾਹੁੰਦੀ ਸੀ ਕਿ ਪੁਲਿਸ ਮੇਰੇ ਕੋਲ ਵੀ ਪਹੁੰਚੇ, ਕਿਉਂਕਿ ਮੈਨੂੰ ਪੁਲਿਸ 'ਤੇ ਭਰੋਸਾ ਨਹੀਂ ਹੈ। ਮੈਂ ਆਪਣੀ ਜ਼ਿੰਦਗੀ ਦਾ ਇੰਨਾ ਵੱਡਾ ਰਾਜ਼ ਜੋ ਦੁਨੀਆ ਤੋਂ ਛੁਪਾ ਰਹੀ ਸੀ, ਮੈਂ ਪੁਲਿਸ ਦੇ ਚੱਕਰ ਵਿੱਚ ਨਹੀਂ ਪੈਣਾ ਚਾਹੁੰਦੀ ਸੀ। ਰਾਤ ਨੂੰ ਮੇਰਾ ਪਤੀ ਕਮਰੇ ਵਿੱਚ ਆਇਆ ਤੇ ਭੁੱਖੇ ਸ਼ੇਰ ਵਾਂਗ ਮੇਰੇ ਉੱਤੇ ਝਪਟਿਆ, ਪਰ ਉਸ ਦੀਆਂ ਲੋੜਾਂ ਪੂਰੀਆਂ ਹੋਣ ਤੋਂ ਬਾਅਦ ਹੀ ਉਹ ਮੇਰੇ 'ਤੇ ਹੱਥ ਚੁੱਕਣ ਲੱਗ ਪਿਆ। ਮੈਂ ਕਦੋਂ ਤੱਕ ਆਪਣੇ ਪਤੀ ਦੇ ਜ਼ੁਲਮਾਂ ਨੂੰ ਬਰਦਾਸ਼ਤ ਕਰਾਂ? ਅੱਜ ਮੈਂ ਵੀ ਉਸ ਨੂੰ ਦੋ ਥੱਪੜ ਮਾਰ ਦਿੱਤੇ। ਹੁਣ ਮੈਂ 22 ਸਾਲਾਂ ਦੀ ਹੋ ਗਈ ਹਾਂ ਤੇ ਪਿਛਲੇ 4 ਸਾਲਾਂ ਤੋਂ ਉਸ ਦਾ ਅੱਤਿਆਚਾਰ ਸਹਿਣ ਕਰ ਰਹੀ ਹਾਂ। ਹੁਣ ਮੈਂ ਹੋਰ ਨਹੀਂ ਸਹਿਣ ਕਰ ਸਕਦੀ ਹਾਂ। ਮੇਰਾ ਪਤੀ ਬਹੁਤ ਗੁੱਸੇ ਵਿੱਚ ਆ ਗਿਆ ਸੀ।
ਅਗਲੇ ਦਿਨ ਜਦੋਂ ਮੈਂ ਕੰਮ ਤੇ ਗਈ ਤਾਂ ਮੈਨੂੰ ਲੱਗਾ ਜਿਵੇਂ ਮੇਰਾ ਕੋਈ ਪਿੱਛਾ ਕਰ ਰਿਹਾ ਹੈ। ਮੈਂ ਕਿਸੇ ਤਰ੍ਹਾਂ ਆਪਣੇ ਆਟੋ ਤੱਕ ਲੁਕ ਛਿਪ ਕੇ ਪਹੁੰਚ ਗਈ ਤੇ ਜਲਦੀ ਨਾਲ ਆਟੋ ਲੈ ਕੇ ਉਸ ਆਦਮੀ ਦੇ ਘਰ ਪਹੁੰਚ ਗਈ। ਮੈਂ ਬਹੁਤ ਡਰੀ ਤੇ ਘਬਰਾਈ ਹੋਈ ਸੀ। ਉਸ ਆਦਮੀ ਨੇ ਮੇਰਾ ਡਰ ਵੇਖ ਲਿਆ ਸੀ ਤੇ ਕਿਹਾ, "ਕੀ ਗੱਲ ਹੈ?" ਮੈਂ ਕਿਹਾ ਕਿ ਮੈਨੂੰ ਲੱਗਦਾ ਸੀ ਕਿ ਕੋਈ ਮੇਰਾ ਪਿੱਛਾ ਕਰ ਰਿਹਾ ਹੈ। ਉਹ ਆਦਮੀ ਬੜੀ ਹੈਰਾਨੀ ਨਾਲ ਮੇਰੇ ਵੱਲ ਦੇਖਣ ਲੱਗਾ ਤਾਂ ਮੈਂ ਉਸ ਨੂੰ ਕਿਹਾ, ਮੇਰੇ ਪਤੀ ਨੂੰ ਨਹੀਂ ਪਤਾ ਕਿ ਮੈਂ ਆਟੋ ਚਲਾਉਂਦੀ ਹਾਂ। ਮੈਂ ਆਪਣੇ ਆਟੋ ਆਪਣੇ ਪੇਕਿਆਂ ਦੇ ਘਰ ਖੜ੍ਹਾ ਕਰਦੀ ਹਾਂ, ਕਿਉਂਕਿ ਜੇਕਰ ਮੇਰੇ ਪਤੀ ਨੂੰ ਪਤਾ ਲੱਗ ਗਿਆ ਕਿ ਮੇਰੇ ਕੋਲ ਇੱਕ ਆਟੋ ਹੈ ਤਾਂ ਮੈਨੂੰ ਡਰ ਹੈ ਕਿ ਉਹ ਉਸ ਨੂੰ ਵੀ ਜੂਏ ਵਿੱਚ ਹਾਰ ਜਾਣਗੇ। ਉਸ ਨੇ ਜੂਏ ਤੇ ਸ਼ਰਾਬ ਨਾਲ ਸਾਡੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ ਹੈ। ਪਰ ਅੱਜ ਮੈਨੂੰ ਲੱਗਾ ਜਿਵੇਂ ਕੋਈ ਮੇਰਾ ਪਿੱਛਾ ਕਰ ਰਿਹਾ ਹੋਵੇ। ਮੈਨੂੰ ਡਰ ਹੈ ਕਿ ਕਿਤੇ ਮੇਰੇ ਪਤੀ ਨੇ ਨਾ ਦੇਖਿਆ ਹੋਵੇ। ਜੇਕਰ ਅਜਿਹਾ ਹੁੰਦਾ ਹੈ ਤਾਂ ਮੇਰੀ ਜ਼ਿੰਦਗੀ ਨੂੰ ਖਰਾਬ ਕਰ ਦੇਵੇਗਾ। ਉਸ ਆਦਮੀ ਨੇ ਕਿਹਾ, ਤੁਹਾਡੇ ਕੋਲ ਪੁਲਿਸ ਨੂੰ ਸਭ ਕੁਝ ਦੱਸਣ ਲਈ ਅਜੇ ਵੀ ਸਮਾਂ ਹੈ। ਪਰ ਮੈਂ ਜੁਰਮ ਬਰਦਾਸ਼ਤ ਕਰ ਰਹੀ ਸੀ। ਫਿਰ ਉਸਨੇ ਅਜਿਹਾ ਸਵਾਲ ਕੀਤਾ ਕਿ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਕਿਹਾ, ਤੇਰਾ ਪਿਤਾ ਵੀ ਤਾਂ ਜੂਏਬਾਜ਼ ਹੈ। ਤੁਸੀਂ ਆਪਣਾ ਆਟੋ ਆਪਣੇ ਪੇਕਿਆਂ ਦੇ ਘਰ ਦੇ ਬਾਹਰ ਰੱਖਦੇ ਹੋ। ਜੇ ਤੁਹਾਡੇ ਪਿਤਾ ਨੂੰ ਪਤਾ ਲੱਗ ਗਿਆ ਤਾਂ ਫਿਰ? ਮੇਰਾ ਪਿਤਾ ਜੂਏਬਾਜ਼ ਹੈ, ਇਹ ਇਸ ਆਦਮੀ ਨੂੰ ਕਿਵੇਂ ਪਤਾ ਲੱਗਾ? ਆਖਰ ਇਹ ਅਣਜਾਣ ਆਦਮੀ ਕੌਣ ਹੈ ਤੇ ਮੇਰੇ ਕੋਲੋਂ ਕੀ ਚਾਹੁੰਦਾ ਹੈ? ਜੇ ਮੈਂ ਕਿਤੇ ਕਿਸੇ ਮੁਸੀਬਤ ਵਿੱਚ ਫਸ ਗਈ। ਉਹ ਆਦਮੀ ਆਪਣੇ ਸਵਾਲ ਦੇ ਜਵਾਬ ਦੀ ਉਡੀਕ ਕਰਦਾ ਰਿਹਾ, ਜੋ ਮੈਂ ਦੇਣ ਤੋਂ ਵੀ ਡਰਦੀ ਸੀ। ਮੈਂ ਬੁਰੀ ਤਰ੍ਹਾਂ ਕੰਬਣ ਲੱਗੀ। ਫਿਰ ਅਚਾਨਕ ਉਸਨੇ ਮੇਰੇ ਮੋਢੇ ਤੇ ਹੱਥ ਰੱਖ ਦਿੱਤਾ ਤੇ ਕਿਹਾ, ਕੀ ਗੱਲ ਹੈ? ਆਪਣੇ ਪਿਤਾ ਦਾ ਨਾਮ ਸੁਣਦੇ ਹੀ ਤੁਸੀਂ ਕਿਉਂ ਘਬਰਾ ਰਹੇ ਹੋ? ਮੈਂ ਕਿਹਾ, ਕੁਝ ਨਹੀਂ, ਮੇਰੇ ਪਿਤਾ ਵੀ ਬਹੁਤ ਤੰਗ ਕਰਦੇ ਸੀ। ਫਿਰ ਉਸਨੇ ਪੁੱਛਿਆ ਕਿ ਤੁਸੀਂ ਉਹ ਆਟੋ ਆਪਣੇ ਮਾਤਾ-ਪਿਤਾ ਦੇ ਘਰ ਦੇ ਸਾਹਮਣੇ ਕਿਉਂ ਖੜ੍ਹਾ ਕਰਦੇ ਹੋ? ਮੈਂ ਕਿਹਾ, ਮੈਨੂੰ ਨਹੀਂ ਪਤਾ ਕਿ ਮੇਰੇ ਪਿਤਾ ਜੀ ਅੱਜ-ਕੱਲ੍ਹ ਕਿੱਥੇ ਰਹਿੰਦੇ ਹਨ। ਉਹ ਕਾਫ਼ੀ ਦਿਨਾਂ ਤੋਂ ਘਰ ਨਹੀਂ ਆਉਂਦੇ ਹਨ। ਉਸਨੇ ਕਿਹਾ, ਕੀ ਤੁਹਾਡਾ ਪਿਤਾ ਗੁੰਮ ਹੈ? ਉਸਦੇ ਸਵਾਲਾਂ ਦੇ ਜਵਾਬ ਦੇਣ ਵਿੱਚ ਮੇਰਾ ਸਾਹ ਰੁਕ ਰਿਹਾ ਸੀ ਤੇ ਮੈਨੂੰ ਉਸ ਆਦਮੀ ਤੇ ਸ਼ੱਕ ਹੋਣ ਲੱਗਾ ਸੀ। ਉਹ ਇਹ ਸਭ ਕਿਉਂ ਜਾਣਨਾ ਚਾਹੁੰਦਾ ਹੈ ਤੇ ਉਹ ਮੇਰੇ ਤੋਂ ਕੀ ਚਾਹੁੰਦਾ ਹੈ? ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਕੰਬ ਰਹੀ ਸੀ। ਫਿਰ ਉਸਨੇ ਪੁੱਛਿਆ, ਕੀ ਤੁਸੀਂ ਆਪਣੇ ਪਿਤਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਹੈ? ਇਹ ਸਵਾਲ ਸੁਣ ਕੇ ਤਾਂ ਮੈਂ ਹੋਰ ਵੀ ਡਰ ਗਈ ਸੀ। ਮੈਂ ਸਿਰ ਹਿਲਾ ਕੇ ਕਿਹਾ, ਨਹੀਂ, ਉਹ ਸ਼ਰਾਬੀ ਤੇ ਜੁਆਰੀ ਹੈ। ਹੋ ਸਕਦਾ ਹੈ ਕਿ ਉਸਨੇ ਆਪਣੇ ਆਪ ਨੂੰ ਉਸੇ ਤਰ੍ਹਾਂ ਵੇਚ ਦਿੱਤਾ ਜਿਵੇਂ ਮੈਨੂੰ ਵੇਚਿਆ ਸੀ। ਮੇਰੇ ਪਿਤਾ ਦੀ ਭਾਲ ਵਿੱਚ ਪੁਲਿਸ ਆਪਣਾ ਕੀਮਤੀ ਸਮਾਂ ਕਿਉਂ ਬਰਬਾਦ ਕਰੇਗੀ, ਜੋ ਇਸ ਦੇਸ਼ ਤੇ ਸਿਰਫ ਬੋਝ ਹੈ? ਤੇ ਮੈਂ ਕਿਸੇ ਵੀ ਤਰ੍ਹਾਂ ਆਪਣੇ ਘਰ ਨੂੰ ਚਲਾਉਣਾ ਹੈ, ਕਿਉਂਕਿ ਮੇਰਾ ਪਤੀ ਜੋ ਵੀ ਕਮਾਉਂਦਾ ਹੈ, ਸ਼ਰਾਬ ਤੇ ਜੂਏ ਵਿੱਚ ਖਤਮ ਕਰ ਦਿੰਦਾ ਹੈ। ਮੇਰੀ ਕਮਾਈ ਨਾਲ ਹੀ ਘਰ ਚੱਲਦਾ ਹੈ। ਮੈਂ ਆਪਣੇ ਆਟੋ ਦਾ ਲੋਨ ਵੀ ਵਾਪਸ ਕਰਦੀ ਹਾਂ। ਉਸ ਆਦਮੀ ਨੂੰ ਛੱਡ ਕੇ ਪਤਾ ਨਹੀਂ ਕਿਉਂ ਮੈਨੂੰ ਬਹੁਤ ਜ਼ਿਆਦਾ ਡਰ ਲੱਗਣ ਲੱਗ ਪਿਆ ਸੀ, ਕਿਉਂਕਿ ਕੋਈ ਵਿਅਕਤੀ ਮੇਰਾ ਪਿੱਛਾ ਕਰ ਰਿਹਾ ਸੀ। ਜੇਕਰ ਉਹ ਮੇਰਾ ਪਤੀ ਹੈ ਤਾਂ ਉਹ ਮੇਰਾ ਆਟੋ ਚੋਰੀ ਕਰ ਲਵੇਗਾ।
ਮੈਂ ਤੁਰੰਤ ਆਟੋ ਸਪੇਅਰ ਪਾਰਟ ਮਾਰਕੀਟ ਵਿੱਚ ਗਈ ਤੇ ਇੱਕ ਆਟੋ ਦੀ ਵੀਲ ਲੌਕ ਖਰੀਦੀ ਤੇ ਉਸ ਨੂੰ ਪਿੱਛੇ ਡਿੱਗੀ ਵਿੱਚ ਰੱਖ ਲਿਆ। ਮੈਂ ਇਸ ਦੇ ਪਹੀਏ ਨੂੰ ਲੌਕ ਲਗਾ ਕੇ ਰੱਖਾਂਗੀ ਤਾਂ ਜੋ ਕੋਈ ਆਟੋ ਨੂੰ ਚੋਰੀ ਨਾ ਕਰ ਸਕੇ। ਜਦੋਂ ਸ਼ਾਮ ਦੇ ਟਾਈਮ ਤੇ ਮੈਂ ਉਸ ਆਦਮੀ ਨੂੰ ਲੈਣ ਗਈ ਤਾਂ ਫਿਰ ਉਹ ਆਦਮੀ ਮੈਨੂੰ ਘੂਰ-ਘੂਰ ਕੇ ਵੇਖ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਕਿ ਉਸ ਦੇ ਦਿਮਾਗ ਵਿੱਚ ਬਹੁਤ ਸਾਰੇ ਸਵਾਲ ਹਨ, ਪਰ ਮੈਂ ਉਸ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ। ਮੈਨੂੰ ਉਸ ਆਦਮੀ ਤੇ ਸ਼ੱਕ ਹੋ ਰਿਹਾ ਸੀ ਕਿ ਆਖਿਰ ਇਹ ਕੌਣ ਹੈ ਤੇ ਕੀ ਕੰਮ ਕਰਦਾ ਹੈ। ਮੈਂ ਸੋਚਿਆ ਕਿ ਮੈਂ ਪਤਾ ਕਰਕੇ ਰਹਾਂਗੀ। ਜਦੋਂ ਮੈਂ ਆਟੋ ਨੂੰ ਚੰਗੀ ਤਰ੍ਹਾਂ ਲੌਕ ਕਰਕੇ ਘਰ ਆਈ ਤਾਂ ਮੇਰਾ ਪਤੀ ਮੇਰੇ ਕੋਲ ਆਇਆ। ਉਸ ਦੇ ਹੱਥ ਵਿੱਚ ਡੰਡਾ ਸੀ। ਮੈਂ ਬਹੁਤ ਡਰ ਗਈ ਸੀ ਕਿ ਆਖਿਰ ਡੰਡਾ ਲੈ ਕੇ ਮੇਰੇ ਕੋਲ ਕਿਉਂ ਆਇਆ ਹੈ। ਉਹ ਮੈਨੂੰ ਡੰਡੇ ਨਾਲ ਜ਼ੋਰ-ਜ਼ੋਰ ਦੀ ਮਾਰਦੇ ਹੋਏ ਕਹਿਣ ਲੱਗਾ, "ਬੇਸ਼ਰਮ, ਤੂੰ ਇੰਨਾ ਵੱਡਾ ਸੱਚ ਛੁਪਾਇਆ, ਤੁਸੀਂ ਇੱਕ ਆਟੋ ਖਰੀਦਿਆ ਹੈ, ਪੈਸਾ ਕਿੱਥੋਂ ਆਇਆ? ਚਲੋ ਆਪਣੀ ਆਟੋ ਦੀਆਂ ਚਾਬੀਆਂ ਕੱਢੋ।" ਉਹ ਮੈਨੂੰ ਕੁੱਟਦਾ ਰਿਹਾ ਸੀ ਤੇ ਮੈਂ ਕੁੱਟ ਖਾ ਰਹੀ ਸੀ। ਆਖਿਰ ਮੈਂ ਗੁੱਸੇ ਵਿੱਚ ਉੱਠੀ ਤੇ ਆਪਣੇ ਪਤੀ ਨੂੰ ਜ਼ੋਰ ਨਾਲ ਧੱਕਾ ਦਿੱਤਾ। ਮੈਂ ਦਰਦ ਨਾਲ ਚੀਕਣ ਲੱਗੀ ਸੀ। ਮੇਰੇ ਸਾਰੇ ਸਰੀਰ ਵਿੱਚ ਦਰਦ ਹੋ ਰਿਹਾ ਸੀ। ਫਿਰ ਮੈਂ ਆਪਣੀ ਮਾਂ ਦੇ ਘਰ ਜਾ ਕੇ ਆਟੋ ਲਿਆਂਦਾ। ਰਾਤ ਦੇ 11 ਵਜੇ ਸੀ। ਮੈਂ ਕੁਝ ਸਮਾਨ ਆਟੋ ਦੀ ਡਿੱਗੀ ਵਿੱਚ ਪਾ ਲਿਆ ਤੇ ਆਟੋ ਲੈ ਕੇ ਰਵਾਨਾ ਹੋ ਗਈ। ਪਰ ਜਿਵੇਂ ਹੀ ਮੈਂ ਅੱਧੇ ਰਸਤੇ ਤੇ ਪਹੁੰਚੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹੀ ਅਜਨਬੀ ਵਿਅਕਤੀ ਜਿਸ ਦਾ ਨਾਂ ਮੈਨੂੰ ਨਹੀਂ ਪਤਾ ਸੀ, ਜੋ ਵਿਅਕਤੀ ਮੇਰਾ ਪੱਕਾ ਗਾਹਕ ਸੀ, ਉਹ ਮੈਨੂੰ ਹੱਥ ਦੇ ਕੇ ਆਟੋ ਰੋਕਣ ਲਈ ਕਹਿ ਰਿਹਾ ਸੀ। ਅੱਜ ਉਹ ਇਕੱਲਾ ਨਹੀਂ ਸੀ, ਉਸ ਦੇ ਨਾਲ ਦੋ ਹੋਰ ਲੋਕ ਸੀ। ਮੈਂ ਆਪਣਾ ਆਟੋ ਰੋਕ ਲਿਆ ਸੀ ਤੇ ਉਸਨੇ ਮੈਨੂੰ ਕਿਹਾ ਕਿ ਮੈਂ ਅਗਲੇ ਸ਼ਹਿਰ ਜਾਣਾ ਹੈ, ਇੱਕ ਜ਼ਰੂਰੀ ਕੰਮ ਆ ਗਿਆ ਹੈ, ਮੈਂ ਤੁਹਾਨੂੰ 3000 ਦੇਵਾਂਗਾ, ਤੁਸੀਂ ਮੈਨੂੰ ਉੱਥੇ ਲੈ ਚੱਲੋ। ਮੈਨੂੰ ਪੈਸਿਆਂ ਦੀ ਬਹੁਤ ਲੋੜ ਸੀ, ਇਸ ਲਈ ਮੈਂ ਉਹਨਾਂ ਤਿੰਨਾਂ ਨੂੰ ਆਟੋ ਦੀ ਪਿਛਲੀ ਸੀਟ ਤੇ ਬਿਠਾ ਲਿਆ। ਫਿਰ ਉਸਨੇ ਪੁੱਛਿਆ ਕਿ ਆਟੋ ਦੀ ਡਿੱਗੀ ਵਿੱਚ ਕੀ ਹੈ? ਉਸ ਦਾ ਸਵਾਲ ਸੁਣ ਕੇ ਮੈਂ ਬਹੁਤ ਡਰ ਗਈ ਸੀ। ਮੈਂ ਕਿਹਾ, ਕੁਝ ਪੁਰਾਣਾ ਸਮਾਨ ਹੈ, ਮੈਂ ਕਿਤੇ ਵੇਚਣਾ ਹੈ। ਫਿਰ ਉਸਨੇ ਇਸ ਬਾਰੇ ਕੁਝ ਨਹੀਂ ਪੁੱਛਿਆ। ਪਤਾ ਨਹੀਂ ਕੀ ਗੱਲ, ਮੈਂ ਬਹੁਤ ਘਬਰਾ ਰਹੀ ਸੀ ਕਿ ਕਿਸੇ ਤਰ੍ਹਾਂ ਆਟੋ ਚਲਾ ਰਹੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹ ਬੈਠਣ, ਪਰ ਮੇਰੇ ਕੋਲ ਇਸ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਉਸ ਆਦਮੀ ਨੇ ਪੁੱਛਿਆ ਕਿ ਤੁਸੀਂ ਇੰਨੀ ਦੇਰ ਰਾਤ ਆਟੋ ਕਿਉਂ ਚਲਾ ਰਹੇ ਹੋ? ਮੈਂ ਕਿਹਾ, ਮੈਨੂੰ ਪੈਸਿਆਂ ਦੀ ਬਹੁਤ ਲੋੜ ਹੈ, ਆਟੋ ਦੀ ਕਿਸ਼ਤ ਦਾ ਭੁਗਤਾਨ ਕਰਨਾ ਹੈ। ਅਚਾਨਕ ਆਦਮੀ ਨੇ ਆਟੋ ਨੂੰ ਰੋਕਣ ਲਈ ਕਿਹਾ। ਉਸ ਦੇ ਦੋਸਤਾਂ ਵਿੱਚੋਂ ਇੱਕ ਹੇਠਾਂ ਉਤਰ ਕੇ ਕੁਝ ਸਮਾਨ ਲੈਣ ਚਲਾ ਗਿਆ। ਉਹ ਵਿਅਕਤੀ ਵੀ ਉਤਰ ਕੇ ਮੇਰੇ ਕੋਲ ਆ ਗਿਆ ਸੀ। ਮੈਂ ਉਸ ਆਦਮੀ ਤੋਂ ਆਪਣਾ ਮੂੰਹ ਲੁਕਾਉਣ ਲੱਗੀ ਸੀ। ਉਸਨੇ ਕਿਹਾ ਕਿ ਤੇਰੇ ਪਤੀ ਨੇ ਤੈਨੂੰ ਬੁਰੀ ਤਰ੍ਹਾਂ ਕੁੱਟਿਆ ਹੈ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਮੈਂ ਕੰਬਣ ਲੱਗ ਗਈ ਸੀ। ਅਚਾਨਕ ਉਸਨੇ ਮੇਰਾ ਹੱਥ ਫੜ ਲਿਆ ਤੇ ਮੇਰੀ ਸੱਟ ਨੂੰ ਦੇਖਣ ਲੱਗ ਪਿਆ।
ਮੇਰਾ ਸਾਰਾ ਸਰੀਰ ਜ਼ਖਮੀ ਹੋ ਗਿਆ ਸੀ। ਉਸਨੇ ਕਿਹਾ, "ਹਜੇ ਵੀ ਸਮਾਂ ਹੈ, ਥਾਣੇ ਜਾ ਕੇ ਸ਼ਿਕਾਇਤ ਕਰ ਦੇਵੋ।" ਮੈਂ ਕੁਝ ਨਹੀਂ ਕਿਹਾ ਤਾਂ ਉਸਨੇ ਪੁੱਛਿਆ, "ਕੀ ਤੁਸੀਂ ਘਰੋਂ ਭੱਜ ਕੇ ਆ ਰਹੇ ਹੋ?" ਮੈਂ ਮੁਸਕਰਾਈ ਤੇ ਸੋਚਣ ਲੱਗੀ ਕਿ ਮੈਨੂੰ ਪਤਾ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਹੋ ਗਈ ਹੈ ਤੇ ਸਾਰੇ ਦਰਵਾਜ਼ੇ ਵੀ ਬੰਦ ਹੋ ਗਏ ਹਨ। ਉਸ ਦਾ ਦੋਸਤ ਸ਼ਰਾਬ ਦੀ ਬੋਤਲ ਲੈ ਕੇ ਆਇਆ ਸੀ। ਉਹ ਤਿੰਨੇ ਬਹੁਤ ਖੁਸ਼ ਨਜ਼ਰ ਆ ਰਹੇ ਸੀ। ਮੈਂ ਸੋਚਿਆ ਸ਼ਾਇਦ ਜਿੱਥੇ ਵੀ ਜਾ ਰਹੇ ਹਨ, ਉੱਥੇ ਪਾਰਟੀ ਕਰਨਗੇ। ਜਦੋਂ ਅਸੀਂ ਸ਼ਹਿਰ ਤੋਂ ਬਾਹਰ ਨਿਕਲੇ ਤਾਂ ਅਸੀਂ ਇੱਕ ਬਿਲਕੁਲ ਉਜਾੜ ਖੇਤਰ ਵਿੱਚ ਆ ਗਏ। ਅਚਾਨਕ ਉਸਨੇ ਮੈਨੂੰ ਆਟੋ ਰੋਕਣ ਲਈ ਕਿਹਾ ਤੇ ਮੈਂ ਘਬਰਾ ਗਈ। ਮੇਰੇ ਆਟੋ ਦੇ ਪਿੱਛੇ ਤਿੰਨ ਅਣਪਛਾਤੇ ਬੰਦੇ ਬੈਠੇ ਹਨ। ਭਾਵੇਂ ਇੱਕ ਆਦਮੀ ਮੇਰਾ ਰੋਜ਼ ਦਾ ਗਾਹਕ ਹੈ, ਪਰ ਪਤਾ ਨਹੀਂ ਮੈਨੂੰ ਉਸ 'ਤੇ ਸ਼ੱਕ ਕਿਉਂ ਹੈ। ਯਕੀਨਨ ਉਹ ਮੇਰੇ ਉੱਤੇ ਬੁਰੀ ਨਿਗਾਹ ਰੱਖਦਾ ਹੈ। ਮੈਂ ਆਟੋ ਨੂੰ ਰੋਕ ਕੇ ਪੁੱਛਿਆ, "ਕੀ ਗੱਲ ਹੈ? ਇਹ ਇਲਾਕਾ ਕਾਫ਼ੀ ਉਜਾੜ ਵਾਲਾ ਹੈ ਤੇ ਇੱਥੇ ਰੁਕਣਾ ਖ਼ਤਰੇ ਤੋਂ ਖਾਲੀ ਨਹੀਂ ਹੈ।" ਪਰ ਉਸਨੇ ਮੈਨੂੰ ਜੋ ਕਿਹਾ, ਉਹ ਸੁਣ ਕੇ ਮੈਂ ਦੰਗ ਰਹਿ ਗਈ ਸੀ। ਕਹਿਣ ਲੱਗਾ, "ਤੁਸੀਂ ਖ਼ਤਰਿਆਂ ਦੇ ਖਿਡਾਰੀ ਹੋ, ਤੁਸੀਂ ਕਿਸ ਤੋਂ ਡਰਦੇ ਹੋ?" ਉਹ ਤਿੰਨੋਂ ਸੁੰਨਸਾਨ ਇਲਾਕੇ ਵਿੱਚ ਸ਼ਰਾਬ ਪੀਣ ਲੱਗੇ। ਉਸ ਆਦਮੀ ਨੇ ਮੈਨੂੰ ਵੀ ਸ਼ਰਾਬ ਦਾ ਇੱਕ ਗਲਾਸ ਫੜਾ ਦਿੱਤਾ। ਅੱਜ ਮੈਂ ਬਹੁਤ ਪਰੇਸ਼ਾਨ, ਘਬਰਾਈ ਤੇ ਦਰਦ ਵਿੱਚ ਸੀ, ਇਸ ਲਈ ਮੈਂ ਵੀ ਉਹਨਾਂ ਦੇ ਨਾਲ ਸ਼ਰਾਬ ਪੀਣ ਲੱਗ ਪਈ। ਮੈਂ ਆਪਣੇ ਸਾਰੇ ਦੁੱਖ ਭੁਲਾਉਣਾ ਚਾਹੁੰਦੀ ਸੀ। ਮੈਂ ਉਹਨਾਂ ਤਿੰਨਾਂ ਦੀਆਂ ਬਾਹਾਂ ਵਿੱਚ ਆਪਣਾ ਸਾਰਾ ਦਰਦ ਭੁਲਾ ਲੈਣਾ ਚਾਹੁੰਦੀ ਸੀ। ਮੈਨੂੰ ਨਹੀਂ ਪਤਾ ਮੈਂ ਕੀ ਸੋਚ ਰਹੀ ਸੀ, ਪਰ ਸ਼ਰਾਬ ਪੀ ਕੇ ਤਿੰਨਾਂ ਨੇ ਮੇਰੇ ਨਾਲ ਅਜਿਹਾ ਕੁਝ ਕੀਤਾ ਕਿ ਮੈਂ ਕੰਬਣ ਲੱਗ ਗਈ ਸੀ। ਮੇਰੀ ਹਾਲਤ ਬਹੁਤ ਖਰਾਬ ਹੋ ਗਈ ਸੀ। ਮੇਰਾ ਸਾਹ ਮੇਰੇ ਗਲੇ ਵਿੱਚ ਅਟਕ ਗਿਆ ਸੀ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਇਹ ਸਭ ਮੇਰੇ ਨਾਲ ਹੋਵੇਗਾ, ਪਰ ਨਸ਼ੇ ਕਾਰਨ ਸਭ ਕੁਝ ਚੰਗਾ ਲੱਗਣ ਲੱਗ ਪਿਆ ਸੀ। ਮੈਂ ਆਪਣਾ ਡਰ ਤੇ ਦੁੱਖ ਭੁੱਲਣ ਲੱਗੀ ਤੇ ਮੈਂ ਪੂਰੀ ਤਰ੍ਹਾਂ ਆਪਣੇ ਹੋਸ਼ ਗੁਆ ਬੈਠੀ ਸੀ। ਜਦੋਂ ਸਵੇਰ ਹੋਈ ਤਾਂ ਮੇਰੀ ਅੱਖ ਖੁੱਲ੍ਹੀ। ਮੈਂ ਇੱਕ ਘਰ ਵਿੱਚ ਸੀ ਤੇ ਉਹ ਅਜਨਬੀ ਮੇਰੇ ਸਾਹਮਣੇ ਬੈਠਾ ਸੀ। ਮੈਂ ਡਰ ਦੇ ਮਾਰੇ ਅਚਾਨਕ ਉੱਠ ਪਈ ਤੇ ਰਾਤ ਨੂੰ ਮੇਰੇ ਨਾਲ ਜੋ ਕੁਝ ਵਾਪਰਿਆ, ਉਸ ਬਾਰੇ ਸੋਚਣ ਲੱਗੀ ਸੀ। ਉਹ ਅਣਜਾਣ ਆਦਮੀ ਜਾਣਦਾ ਸੀ ਕਿ ਮੈਂ ਆਪਣੀ ਜ਼ਿੰਦਗੀ ਨੂੰ ਸੁਧਾਰਨ ਲਈ ਜੋ ਵੀ ਗਲਤ ਕਦਮ ਚੁੱਕੇ ਹਨ। ਪਹਿਲਾਂ ਮੇਰਾ ਪਿਤਾ, ਫਿਰ ਮੇਰਾ ਪਤੀ, ਇੱਕ ਇੱਕ ਕਰਕੇ ਦੋਵੇਂ ਮਾਰ ਦਿੱਤੇ ਸੀ। ਇੱਕ ਦਿਨ ਮੈਂ ਆਪਣੇ ਪੇਕਿਆਂ ਦੇ ਘਰ ਗਈ ਤਾਂ ਵੇਖਿਆ ਕਿ ਮੇਰਾ ਪਿਤਾ ਮੇਰੀ ਮਾਂ ਨੂੰ ਬੁਰੀ ਤਰ੍ਹਾਂ ਕੁੱਟ ਰਿਹਾ ਸੀ। ਸ਼ਾਇਦ ਉਸ ਦਿਨ ਉਹ ਮੇਰੀ ਮਾਂ ਨੂੰ ਮਾਰ ਹੀ ਦਿੰਦਾ, ਜੇ ਮੈਂ ਆਪਣੇ ਪਿਤਾ ਦੀ ਛਾਤੀ ਵਿੱਚ ਚਾਕੂ ਨਾ ਮਾਰਿਆ ਹੁੰਦਾ। ਜਦੋਂ ਮੇਰਾ ਪਿਤਾ ਮਰਿਆ ਪਿਆ ਸੀ ਤਾਂ ਮੇਰੀ ਮਾਂ ਨੇ ਸੁੱਖ ਦਾ ਸਾਹ ਲਿਆ ਤੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਕਿਹਾ ਕਿ ਤੁਸੀਂ ਮੇਰੀ ਜਾਨ ਬਚਾਈ ਹੈ, ਅੱਜ ਇਹ ਮੈਨੂੰ ਮਾਰ ਦਿੰਦਾ। ਰਾਤ ਨੂੰ ਮੈਂ ਆਪਣੇ ਪਿਤਾ ਨੂੰ ਆਟੋ ਵਿੱਚ ਪਾ ਕੇ ਸਮੁੰਦਰ ਵਿੱਚ ਸੁੱਟ ਦਿੱਤਾ ਸੀ ਤੇ ਬੀਤੀ ਰਾਤ ਫਿਰ ਉਹੀ ਘਟਨਾ ਵਾਪਰੀ। ਜਿਵੇਂ ਹੀ ਮੇਰੇ ਪਤੀ ਨੂੰ ਪਤਾ ਲੱਗਾ ਮੇਰੇ ਕੋਲ ਆਟੋ ਹੈ ਤਾਂ ਉਸਨੇ ਮੈਨੂੰ ਜਾਨਵਰਾਂ ਵਾਂਗ ਕੁੱਟਣਾ ਸ਼ੁਰੂ ਕਰ ਦਿੱਤਾ ਸੀ। ਸ਼ਾਇਦ ਉਹ ਮੈਨੂੰ ਮਾਰ ਦਿੰਦਾ ਜੇ ਮੈਂ ਆਪਣਾ ਬਚਾਅ ਕਰਕੇ ਉਸ ਨੂੰ ਟਿਕਾਣੇ ਨਾ ਲਾਇਆ ਹੁੰਦਾ। ਪਰ ਇਸ ਤੋਂ ਬਾਅਦ ਮੈਂ ਬਹੁਤ ਘਬਰਾ ਗਈ ਸੀ ਤੇ ਉਸ ਨੂੰ ਨਿਪਟਾਉਣ ਲਈ ਆਪਣੀ ਆਟੋ ਦੇ ਪਿੱਛੇ ਲੁਕਾ ਲਿਆ ਸੀ। ਇਸ ਤੋਂ ਪਹਿਲਾਂ ਮੈਂ ਉਸਦੇ ਸਰੀਰ ਨੂੰ ਟਿਕਾਣੇ ਲਾਉਂਦੀ, ਉਹਨਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਮੇਰੇ ਤੋਂ ਲਿਫਟ ਮੰਗ ਲਈ ਸੀ, ਜਿਸ ਕਾਰਨ ਮੈਂ ਡਰ ਰਹੀ ਸੀ ਕਿ ਇਸ ਨੂੰ ਕਿਵੇਂ ਨਿਪਟਾਇਆ ਜਾਵੇ। ਜਿਹੜਾ ਅਣਪਛਾਤਾ ਵਿਅਕਤੀ ਹਰ ਰੋਜ਼ ਮੇਰੇ ਕੋਲੋਂ ਲਿਫਟ ਮੰਗਦਾ ਸੀ, ਉਹ ਪੁਲਿਸ ਵਾਲਾ ਨਿਕਲਿਆ ਤੇ ਉਸ ਨੂੰ ਮੇਰੀਆਂ ਗਤੀਵਿਧੀਆਂ ਬਾਰੇ ਸਭ ਕੁਝ ਪਤਾ ਲੱਗ ਗਿਆ ਸੀ। ਉਸ ਨੂੰ ਇਹ ਵੀ ਪਤਾ ਲੱਗ ਗਿਆ ਕਿ ਮੈਂ ਆਪਣੇ ਪਿਤਾ ਤੇ ਪਤੀ ਦੀ ਜਾਨ ਸਿਰਫ ਆਪਣੀ ਤੇ ਆਪਣੀ ਮਾਂ ਦੀ ਜਾਨ ਬਚਾਉਣ ਵਾਸਤੇ ਲਈ ਸੀ, ਕਿਉਂਕਿ ਜੇਕਰ ਕਿਸੇ ਨੇ ਜੰਗਲ ਵਿੱਚ ਬਚਣਾ ਹੈ ਤਾਂ ਲੜ ਕੇ ਹੀ ਬਚ ਸਕਦਾ ਹੈ। ਪਰ ਜਦੋਂ ਮੈਨੂੰ ਪਤਾ ਲੱਗਾ ਕਿ ਉਹ ਪੁਲਿਸ ਵਾਲਾ ਹੈ ਤਾਂ ਉਹ ਸਾਰਾ ਸੱਚ ਜਾਣਦਾ ਹੈ, ਤਾਂ ਮੇਰੇ ਹੋਸ਼ ਉੱਡ ਗਏ ਸੀ। ਪਰ ਉਹਨਾਂ ਲੋਕਾਂ ਨੇ ਮੇਰੀ ਮਦਦ ਕੀਤੀ। ਉਸ ਨੂੰ ਸਮੁੰਦਰ ਵਿੱਚ ਸੁੱਟਣ ਲਈ ਉਹਨਾਂ ਤਿੰਨਾਂ ਨੇ ਮੇਰੇ ਕੋਲੋਂ ਜੋ ਵੀ ਮੰਗਿਆ ਸੀ, ਮੈਨੂੰ ਦੇਣਾ ਪਿਆ। ਉਹ ਪੁਲਿਸ ਵਾਲਾ ਮੈਨੂੰ ਆਪਣੇ ਨਾਲ ਲੈ ਆਇਆ ਸੀ, ਮੈਨੂੰ ਆਪਣੇ ਘਰ ਆਸਰਾ ਦਿੱਤਾ। ਉਹ ਹਰ ਰੋਜ਼ ਮੇਰੇ ਨਾਲ ਖੁਸ਼ ਰਹਿੰਦਾ ਸੀ। ਉਸਨੇ ਕਦੇ ਮੇਰੇ ਤੇ ਹੱਥ ਨਹੀਂ ਚੁੱਕਿਆ ਤੇ ਮੈਂ ਆਟੋ ਚਲਾਉਣਾ ਵੀ ਸ਼ੁਰੂ ਕਰ ਦਿੱਤਾ ਸੀ। ਮੈਂ ਆਪਣੇ ਪਤੀ ਤੇ ਪਿਤਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਸੀ। ਜਦੋਂ ਮੇਰਾ ਪਤੀ 7 ਸਾਲ ਤੱਕ ਲਾਪਤਾ ਰਿਹਾ ਤਾਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਉਸ ਪੁਲਿਸ ਵਾਲੇ ਨੇ ਮੇਰੇ ਨਾਲ ਵਿਆਹ ਕਰਵਾ ਲਿਆ। ਉਸ ਤੋਂ ਬਾਅਦ ਮੇਰੇ ਨਾਲ ਕਦੇ ਕੋਈ ਅਪਰਾਧ ਨਹੀਂ ਹੋਇਆ ਸੀ। ਬਸ ਮੈਂ ਉਹ ਰਾਤ ਕਦੇ ਨਹੀਂ ਭੁੱਲੀ ਜਦੋਂ ਉਹ ਤਿੰਨੇ ਇਕੱਠੇ ਸੀ। ਬਾਕੀ ਦੋ ਵੀ ਪੁਲਿਸ ਵਾਲੇ ਸਨ ਤੇ ਮੈਨੂੰ ਆਪਣੀ ਜ਼ਿੰਦਗੀ ਬਚਾਉਣ ਲਈ ਉਸ ਰਾਤ ਦੀ ਕੀਮਤ ਚੁਕਾਉਣੀ ਪਈ, ਨਹੀਂ ਤਾਂ ਉਹ ਮੇਰੇ ਵਿਰੁੱਧ ਕੇਸ ਦਰਜ ਕਰ ਦਿੰਦੇ ਤੇ ਮੈਂ ਜੇਲ੍ਹ ਵਿੱਚ ਸਜ਼ਾ ਭੁਗਤ ਰਹੀ ਹੁੰਦੀ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।